ਨਮਸਕਾਰ, ਸਤਿ ਸ੍ਰੀ ਅਕਾਲ। ਸ਼੍ਰੀ ਗੁਰੂ ਨਾਨਕ ਦੇਵ ਜੀ ਕਿਸਾਨ ਕੁਲਾੜਾ, ਜਿਹੜਾ ਕਿ ਅਰਨੀਵਾਲਾ ਸਬ ਤਹਿਸੀਲ ਦੇ ਨਾਲ ਸੜਕ ਦੇ ਉੱਤੇ ਹੀ ਚਾਲੂ ਹੈ। ਮਹਿੰਦਰ ਕੁਮਾਰ ਸਜਰਾਣੇ ਵਾਲਿਆਂ ਵੱਲੋਂ ਬਿਨਾਂ ਕੈਮੀਕਲ ਤੇ ਗੁੜ ਤੇ ਸ਼ੱਕਰ ਇੱਥੇ ਤਿਆਰ ਕੀਤੀ ਜਾਂਦੀ ਹੈ। ਸ਼ੁੱਧ ਗੁੜ ਬਣਾਉਣ ਵਾਸਤੇ, ਖਰੀਦਣ ਵਾਸਤੇ ਅੱਜ ਹੀ ਸੰਪਰਕ ਕਰੋ। ਸੰਪਰਕ ਨੰਬਰ ਇਹਨਾਂ ਦਾ ਹੈ ਜੀ 9463112309। ਇੱਕ ਵਾਰੀ ਇਹਨਾਂ ਦਾ, ਮਹਿੰਦਰ ਕੁਮਾਰ ਜੀ ਦਾ ਨੰਬਰ ਨੋਟ ਕਰੋ, 9463112309। ਇੱਥੇ ਤੁਹਾਨੂੰ ਬਿਨਾਂ ਕੈਮੀਕਲ ਤੋਂ ਸ਼ੁੱਧ ਗੁੜ ਤਿਆਰ ਕੀਤਾ ਹੋਇਆ ਮਿਲੇਗਾ, ਜਿਹੜਾ ਕਿ ਤੁਹਾਡੀ ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਹੋਏਗਾ। ਨਿਸ਼ਾ ਸ਼ਰਮਾ ਦੀ ਰਿਪੋਰਟ, NS live, NS live ਤੁਹਾਡਾ ਆਪਣਾ ਚੈਨਲ। ਹਾਂਜੀ ਵੀਰੇ, ਤੁਸੀਂ ਇੱਥੇ ਆਏ ਹੋ, ਕਿਵੇਂ ਆਏ ਹੋ?
ਗੁੜ ਬਣਵਾਉਣ ਆਏ ਜੀ।
ਗੁੜ ਬਣਵਾਉਣ ਕਿੱਥੋਂ ਆਏ ਹੋ?
ਮੰਮੂ ਖੇੜੇ ਤੋਂ।
ਮੰਮੂ ਖੇੜੇ ਤੋਂ ਇੱਥੇ ਅਰਨੀਵਾਲਾ ਦੇ ਵਿੱਚ ਗੁੜ ਬਣਵਾਉਣ ਆਏ ਹੋ?
ਹਾਂਜੀ, ਹਾਂਜੀ।
ਤੇ ਇੱਥੇ ਕਿਉਂ ਤੁਸੀਂ ਮਤਲਬ ਪਹਿਲ ਦਿੱਤੀ ਗੁੜ ਲੈਣ ਦੀ? ਕੀ ਬਾਜ਼ਾਰੋਂ ਨਹੀਂ ਮਿਲਦਾ?
ਬਾਜ਼ਾਰੋਂ ਨਹੀਂ।
ਇਹ ਘਰ ਦਾ ਬਣਿਆ ਵਧੀਆ ਹੁੰਦਾ ਜੀ।
ਘਰ ਦਾ, ਇਹਦੇ ਵਿੱਚ ਕੀ ਖਾਸੀਅਤ ਕੀ ਹੈ?
ਇਹ ਆਪਦਾ ਤਿਆਰ ਕਰਿਆ ਹੋਇਆ।
ਆਪਦਾ ਤਿਆਰ ਕਰਵਾਇਆ। ਗੰਨਾ ਤੁਸੀਂ ਆਪਣਾ ਲੈ ਕੇ ਆਏ ਸੀ?
ਆਪਣਾ, ਆਪਣਾ ਜੀ।
ਅੱਛਾ, ਹਰ ਸਾਲ ਹੀ ਬਣਾਉਂਦੇ ਹੋ?
ਹਾਂਜੀ, ਹਾਂਜੀ।
ਇੱਥੋਂ ਦਾ ਜਿਹੜਾ ਕੰਮ ਹੈਗਾ ਉਹ ਕਿਵੇਂ ਦਾ ਆ?
ਵਧੀਆ ਜੀ, ਵਧੀਆ ਜੀ।
ਅੱਛਾ, ਕੀ ਕਹਿਣਾ ਕੀ ਚਾਹੋਗੇ ਲੋਕਾਂ ਨੂੰ ਵੀ, ਕੀ ਮੈਸੇਜ ਕੀ ਦਿਓਗੇ?
ਗੁੜ ਤੁਸੀਂ ਆਪ ਦਾ ਘਰ ਦਾ ਤਿਆਰ ਕਰਵਾਓ, ਬਾਜ਼ਾਰੀ ਨਾ ਲਓ। ਜਿੰਨਾ ਅਵਾਇਡ ਹੋ ਸਕੇ ਬਾਜ਼ਾਰੀ ਚੀਜ਼ਾਂ ਨੂੰ ਅਵਾਇਡ ਕਰੋ।
ਇਹਦਾ ਫਾਇਦਾ ਕੀ ਹੈ ਗੁੜ ਦਾ?
ਫਾਇਦਾ ਇੱਕ ਤਾਂ ਇਹਦੇ ਚ ਕੈਮੀਕਲ ਕੋਈ ਨਹੀਂ ਗਾ, ਭਿੰਡੀ ਤੋਂ ਤਿਆਰ ਕੀਤਾ ਗਿਆ, ਸਾਫ਼ ਕੀਤਾ ਗਿਆ।
ਅੱਛਾ।
ਦੇਸੀ ਭਿੰਡੀ ਤੋਂ ਤਿਆਰ ਕੀਤਾ ਗਿਆ। ਜਿਹੜਾ ਬਾਜ਼ਾਰੀ ਗੁੜ ਸਾਰਾ ਕੈਮੀਕਲ ਤੇ ਕੈਮੀਕਲ ਯੁਕਤ ਗੁੜ ਆਉਂਦਾ ਆ, ਜਿਹਦੇ ਨਾਲ ਕੈਂਸਰ ਤੱਕ ਦੀਆਂ ਬਿਮਾਰੀਆਂ ਨੂੰ ਪਹਿਲ ਮਤਲਬ ਹੁੰਦੇ ਆ। ਤੇ
ਸ਼ੂਗਰ ਸ਼ੱਕਰ ਹੋ ਸਕਦੀ ਉਹਨਾਂ ਨਾਲ, ਇਹਨੂੰ ਸ਼ੂਗਰ ਨਹੀਂ ਹੁੰਦੀ।
ਹਾਂ।
ਅੱਛਾ, ਇਹ ਸ਼ੂਗਰ ਵਾਲੇ ਲੈ ਸਕਦੇ ਆ ਇਹਦੇ ਚਾਹ ਪਾਣੀ ਦਾ?
ਨਹੀਂ, ਸ਼ੂਗਰ ਵਾਲੇ ਨੂੰ
ਔਰ ਚਾਹ ਦੁੱਧ ਦੇ ਵਿੱਚ ਇਹਦਾ ਸੇਵਨ ਕਰ ਸਕਦੇ ਆ?
ਡਾਕਟਰ ਦੀ ਸਲਾਹ ਨਾਲ ਜੀ।
ਅੱਛਾ, ਅੱਛਾ। ਹਾਂਜੀ ਬਾਬਾ ਜੀ।
ਹਾਂਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਅੱਛਾ, ਗੁੜ ਬਣਾ ਰਹੇ ਹੋ, ਕਿੰਨੇ ਦਿਨਾਂ ਤੋਂ ਬਣਾ ਰਹੇ ਹੋ?
ਇਹ ਗੁੜ ਜੀ 2 ਸਾਲ ਹੋ ਗਏ ਜੀ।
ਅੱਛਾ, ਤੇ ਹੁਣ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਭਿੰਡੀ ਨਾਲ ਤਿਆਰ ਕਰੀਦਾ ਜੀ, ਬਹੁਤ ਵਧੀਆ ਗੁੜ, ਸ਼ੁੱਧ ਗੁੜ ਬਣ ਰਿਹਾ ਜੀ।
ਅੱਛਾ, ਹਾਂਜੀ। ਕਿੰਨੇ ਕੁ ਲੋਕ ਬਣਵਾ ਰਹੇ ਆ ਇੱਥੇ?
ਬਹੁਤ ਲੋਕ ਆਉਂਦੇ ਜੀ।
ਆਪਣਾ ਗੰਨਾ ਲੈ ਕੇ ਆ ਰਹੇ ਜਾਂ ਤੁਸੀਂ ਆਪਣਾ ਦੇ ਰਹੇ ਹੋ?
ਆਉਂਦੇ ਆ ਤੇ ਅਸੀਂ ਆਪ ਦਾ ਗੰਨਾ ਵੀ ਕੱਢਦੇ ਹਾਂ ਜੀ।
ਅੱਛਾ, ਜਿਹੜਾ ਤੁਸੀਂ ਗੁੜ ਵੇਚ ਰਹੇ ਹੋ, ਕੀ ਰੇਟ ਕੀ ਆ?
100 ਰੁਪਏ ਜੀ, 150 ਰੁਪਏ ਦੇ ਰਹੇ ਹਾਂ।
ਅੱਛਾ, 100 ਤੇ 150 ਚ ਕੀ ਫਰਕ ਕੀ ਹੈ?
ਉਹ ਜੀ ਡਰਾਈ ਫਰੂਟ ਵਾਲਾ ਜੀ 150 ਰੁਪਏ।
ਅੱਛਾ।
ਹਾਂਜੀ, ਗਿਰੀ ਗੁਰੀ ਸਾਰੀ ਸੌਂਫ ਸਭ ਪਾਇਆ।
ਅੱਛਾ, ਠੀਕ ਹੈ ਜੀ।
ਹਾਂਜੀ।